ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਜੀ। ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੁੱਖੀ ਸੋਢੀ, ਪਿੰਡ ਕੋਠਾ ਗੁਰੂ ਕਾ, ਤਹਿਸੀਲ ਫੂਲ, ਨੇੜੇ ਪਿੰਡ ਭਗਤਾ ਭਾਈ ਕਾ ਜੀ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਛਿਆਹਠ ਉਨਾਸੀ ਅੱਠ ਸੌ ਤੇਰਾਂ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਹੁੰਦੀ ਆ?
ਇਹ ਵੀਰੇ ਭਲੂਣ ਨੇ ਸੂਣਾ ਇਹਨੇ ਤੇ ਦੋ ਕੁ ਦਿਨ ਇਹਦੇ ਹਲੇ ਬਾਕੀ ਪਏ ਆ।
ਓਕੇ, ਦੋ ਦਿਨ ਪਏ ਆ।
ਹਾਂ, ਠੰਡੀ ਸੀਲ ਆ।
ਠੀਕ ਆ ਬਾਈ। ਹੂੰ, ਠੰਡੀ ਫੁੱਲ ਆ ਹਨਾ।
ਹਾਂ, ਬਾਕੀ ਬਾਈ ਜਿਹੜੇ ਹਿਸਾਬ ਨਾਲ ਇਹਦਾ ਭਾਂਡਾ, ਉਸ ਹਿਸਾਬ ਤਾਂ ਪੱਚੀ ਤੋਂ ਬਾਹਰ ਚਾਹੀਦਾ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ? ਹੂੰ, ਲੇਵਾ ਬੜਾ ਕਮਾਲ ਆ ਹਨਾ ਬਾਈ, ਬਹੁਤ ਸੋਹਣਾ ਆਰਡਰ ਬਾਈ, ਪੰਡ ਵਾਲਾ ਲੇਵਾ ਲੱਗਿਆ, ਢਿੱਲਾ ਬਾਈ।
ਹਾਂ, ਬਹੁਤ ਵਧੀਆ ਵੀਰੇ। ਹਲੇ ਤਾਂ ਢਿੱਲਾਂ ਪਈਆਂ, ਪਤਲੇ ਪਿੰਡੇ ਦੀ ਆ।
ਹਾਂ, ਦੁੱਧ ਵਾਲੀ ਨਿਸ਼ਾਨੀ ਹੈ ਕਿ ਨਹੀਂ ਬਾਈ? ਮੂਹਰੋਂ ਲੇਵਾ ਚੈੱਕ ਕਰਵਾ।
ਥਾਨ ਦਿਖਾਓ, ਥਾਨ ਬਹੁਤ ਵਿੱਥ ਤੇ ਪਿਆ ਬਾਈ, ਕੱਲਾ ਕੱਲਾ ਥਾਨ ਆ।
ਹੂੰ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਲੇਵਾ ਕਮਾਲ ਦਾ ਬਾਈ। ਬਰੀਡ ਇੱਕ ਨੰਬਰ ਆ, ਜਰਸੀ ਆ ਬਾਈ, ਬਲੈਕ ਜਰਸੀ ਬਾਈ।
ਹਾਂ, ਬਲੈਕ ਜਰਸੀ ਵੀਰੇ।
ਕਿਆ ਬਾਤ ਆ ਬਾਈ, ਦੁੱਧ ਵੀ ਚੰਗਾ ਪਾ ਦੂ, ਭਾਂਡਾ ਚੰਗਾ, ਬਰੀਕੀ ਚ ਵਾਲੀ ਆ ਹਨਾ ਬਾਈ, ਗਰਮੀ ਨਹੀਂ ਮੰਨਦੀ, ਫੈਟ ਫੁੰਡ ਫੁੱਲ ਆਊਗੀ ਕਿ ਨਹੀਂ ਬਈ?
ਬਾਕੀ ਗਰਮੀ ਨਹੀਂ ਮੰਨਦੀ ਵੀਰੇ ਜਮਾਂ ਹੀ। ਹਾਂ,
ਭਾਂਡਾ ਬੜਾ ਕਮਾਲ ਦਾ ਲੱਗਿਆ ਕਰਮ ਵਾਲੀ ਨੂੰ।
ਐਡਾ ਦਾ ਚੱਡਾ ਪਹਿਲਾਂ ਪਸ਼ੂ ਨਹੀਂ ਕੱਢਦਾ ਨਹੀਂ ਬਾਈ।
ਹੂੰ, ਪੂਰਾ ਪੰਡ ਵਾਲਾ ਲੇਵਾ ਲੱਗਿਆ ਬਾਈ, ਛੋਟਾ ਲੇਵਾ ਨਾ ਮੰਨੋ, ਦੁੱਧ ਚੰਗਾ ਪਾ ਦੂ, ਭਾਂਡਾ ਹੀ ਰੱਖਦਾ, ਭਾਂਡਾ ਗਵਾਹੀ ਭਰਦਾ ਵੀ ਦੁੱਧ ਵਾਕਈ ਚੰਗਾ ਪਾਊ ਕਿ ਨਹੀਂ ਬਾਈ?
ਹਾਂ ਵੀਰੇ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ, ਬਲੈਕ ਜਰਸੀ ਆ, ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ ਬਾਈ, ਤੇ ਪਤਲੀ ਆ, ਪੂਰੀ ਬਰੀਕੀ ਚ ਆ ਕਰਮ ਵਾਲੀ ਕਿ ਨਹੀਂ ਬਾਈ? ਬਰੀਕ ਵਾਲੀ ਆ।
ਹਾਂ
ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਲੈ ਕਿਆ ਬਾਤ ਆ। ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਤੋਰਾ ਕਰ, ਕਿਆ ਬਾਤ। ਹਜੇ ਦੋ ਦਿਨ ਲੈਂਦੀ ਆ, ਸੂੰਦੀ ਸੂੰਦੀ ਨੇ ਲੇਵਾ ਮੈਂ ਕਹਿੰਦਾ ਇਦੋਂ ਦੁੱਗਣਾ ਹੋਰ ਤਿਆਰ ਕਰ ਲੈਣਾ ਕਿ ਨਹੀਂ ਬਈ?
ਹੋਰ ਵੀ ਬਣੂ ਵੀਰੇ ਹਲੇ।
ਹੂੰ, ਠੰਡੀ ਠੁੰਡੀ ਕਿਵੇਂ ਆ ਬਾਈ?
ਪੂਰੀ ਠੰਡੀ ਆ ਵੀਰੇ, ਕੋਈ ਇੱਕੋ ਵਾਰੀ
ਠੀਕ ਆ, ਲੈ ਬਈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ ਬਾਈ। ਫੇਸ ਦੀ ਬਿਊਟੀ ਕਮਾਲ, ਥਣ ਥੁਣ ਬਹੁਤ ਚੰਗਾ। ਮੈਂ ਕਹਿੰਦਾ ਬਾਈ ਜਦੋਂ ਸੂਪੀ ਨਾ ਬੈਠ, ਦੁੱਗਣਾ ਲੇਵਾ ਲੈ ਕੇ ਸੋਣਾ ਇਹਦੋਂ।
ਹਜੇ ਹਜੇ ਹੋਰ ਵੀ ਬਾਈ ਬਣਾਉਂਦੀ ਆਉਂਦੀ ਆ, ਹਜੇ ਦੋ ਤਿੰਨ ਦਿਨ ਨਹੀਂ ਸੂੰਦੀ ਬੈੜ, ਢਿੱਲਾਂ ਪਈਆਂ ਪੂਰੀਆਂ।
ਹੂੰ, ਸਹੀ ਗੱਲ। ਹੂੰ, ਠੀਕ ਆ, ਪੰਡ ਲੇਵੇ ਦੀ ਆ, ਲੈ ਲੇਵਾ ਚੈੱਕ ਕਰੋ ਕਰਮ ਵਾਲੀ ਦਾ, ਇੱਕ ਨੰਬਰ ਆ ਬਾਈ। ਤੇ ਕੀ ਹਾਂ ਬਾਈ, ਲੈ ਨੇੜ ਤੋਂ ਚੈੱਕ ਕਰ ਲਓ ਥਣ।
ਥਾਣ ਵੀ ਹੱਥੀ ਚੁਆਈ ਵਾਲਾ ਬਾਈ ਜਮਾ ਭਵਾਂ ਦੀ।
ਤੇ ਬਾਈ ਬਰਾਬਰ ਖੜੀ, ਕੱਦ ਦਾ ਅੰਦਾਜ਼ਾ ਜਿਹਾ ਲਵਾ ਦਈਏ। ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ। ਕੀ ਮੁੱਲ ਆ ਬਾਈ ਜਾਇਜ਼?
ਇਹਦਾ ਵੀਰੇ ਲੈਣ ਦੇਣੀ ਸਤੱਤਰ ਹਜ਼ਾਰ ਦੀ, ਬਸ ਛੋੜ ਛੱਪਾ ਕਰ ਦਿਆਂਗੇ।
ਮਾਨਤਾਨ ਹੋ ਜੂ? ਓਕੇ ਬਾਈ, ਸਤੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਹੋ ਜਾਊਗਾ। ਲੈ ਚੱਲ ਬਾਈ ਉੱਥੇ ਪਾ ਦੇ। ਮੁੱਲ ਜਾਇਜ਼ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਬਰੀਕੀ ਚ ਵਾਲੀ ਆ, ਲੇਵਾ ਲੂਵਾ ਤਾਂ ਬਾਹਲਾ ਚੰਗਾ ਕਰਮਾ ਇਹਦਾ, ਥਣ ਵੀ ਬਹੁਤ ਚੰਗਾ ਲੱਗਿਆ। ਹਜੇ ਬਾਈ ਕਹਿੰਦਾ ਦੋ ਦਿਨ ਲੈ ਜੂ, ਤੇ ਦੋ ਦਿਨਾਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਬਰੀਡ ਚੈੱਕ ਕਰੋ ਪਹਿਲਾਂ, ਕਿਆ ਬਾਤ ਆ। ਮੈਂ ਕਹਿੰਦਾ ਲੱਤਾਂ ਚੌੜੀਆਂ ਕਰ ਕਰ ਤੁਰਦੀ ਆ ਕਰਮ ਵਾਲੀ ਕਿ ਨਹੀਂ ਬਾਈ?
ਹਾਂ ਵੀਰੇ।
ਹੂੰ, ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।